ਕੀ ਕਰਲਾ ਬੇਸ਼ਰਮ ਹਾਂਜੀ ਕੀ ਨਾਂ ਤੁਹਾਡਾ ਹੈ ਤੇ ਕਿਹੜਾ ਪਿੰਡ ਹੈ ਮੇਰਾ ਨਾਂ ਸਰਦਾਰ ਜੋਗਾ ਸਿੰਘ ਕਿਹੜਾ ਪਿੰਡ ਹੈ ਪਿੰਡ ਖੇਲਾ ਜੀ ਸਰਦਾਰ ਸਾਨੂੰ ਬਾਵਾ ਸਿੰਘ ਪਿੰਡ ਖੇਲਾ ਜੀ ਕੀ ਮਾਮਲਾ ਜਿਹੜਾ ਤੁਹਾਡੀ ਜ਼ਮੀਨ ਤੇ ਦੱਸਿਆ ਜਾ ਰਿਹਾ ਕਬਜ਼ਾ ਕਰ ਲਿਆ ਕਿਸ ਨੇ ਇਹ ਮਾਮਲਾ ਜੀ ਸਾਡੀ ਜਿਹੜੇ ਮਹਾਪੁਰਖਾਂ ਵਿੱਚ ਜ਼ਮੀਨ ਸੀ ਟੋਟਲ ਰਕਬਾ 22 ਕਨਾਲ ਤੇ 16 ਮਰਲੇ ਹੈਗਾ ਤੇ ਖਸਰਾ ਨੰਬਰ 23 ਦਾ 1 ਬੜਾ 1 1 ਬੜਾ 2 ਤੇ 1 ਇੱਕ ਨਾਲ ਦੇ 1 ਮਰਲਾ ਜਿਹੜੀ ਉਹ ਸਾਡੀ ਜ਼ਮੀਨ ਵਾਹੀ ਗਈ ਹੈ ਤੇ ਕਿੰਨਾ ਦੇ ਨਾਮ ਤੇ ਜਿਹੜੀ ਜ਼ਮੀਨ ਹੈ ਜਿਹੜੀ ਕਬਜ਼ਾ ਕਰ ਲਿਆ ਗਿਆ ਇਹ ਜ਼ਮੀਨ ਨਿਸ਼ਾਨ ਸਿੰਘ ਪੁੱਤਰ ਜੋਗਾ ਸਿੰਘ ਬਰਦਾ ਸਿੰਘ ਪੁੱਤਰ ਫੂਲਾ ਸਿੰਘ ਤੇ ਦੇ ਨਾਂ ਤੇ ਹੈਗੀ ਇੰਤਕਾਲ ਵੀ ਇਹਨਾਂ ਦੇ ਨਾਂ ਤੇ ਹੈਗੀ ਹੈ ਕਬਜ਼ਾ ਕਿਹੜਾ ਵੱਲੋਂ ਕੀਤਾ ਗਿਆ ਕਬਜ਼ਾ ਜੀ ਕੀਤਾ ਗਿਆ ਵਾ ਦਲੇਰ ਸਿੰਘ ਤੇ ਗੁਰਦੇਵ ਸਿੰਘ ਵੱਲੋਂ ਕੀਤਾ ਗਿਆ ਸਨ ਆਫ ਦਰਬੀਰ ਸਿੰਘ ਪਿੰਡ ਖੇਲਾ ਵਾਸੀ ਵੱਲੋਂ ਕੀਤਾ ਗਿਆ ਤੇ ਇਸ ਬੰਦੀ ਕੋਈ ਪ੍ਰਸ਼ਾਸਨ ਨੂੰ ਦੱਸਿਆ ਹਾਂ ਜੀ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਜੀ ਕੋਈ ਤੁਹਾਡੀ ਹੋਈ ਮਤ ਨਹੀਂ ਅਜੇ ਤੱਕ ਸਾਡੀ ਕੋਈ ਮਤ ਨਹੀਂ ਹੋਈ ਕੀ ਮੰਗ ਕੀ ਕਰਦੇ ਜੀ ਮੰਗ ਜੀ ਅਸੀਂ ਪ੍ਰਸ਼ਾਸਨ ਤੋਂ ਆਪਣ ਮੱਖਮਤਰੀ ਸਰਦਾਰ ਭਗਤ ਸਿੰਘ ਮਾਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਜਾਂਦੇ ਧਮਕੀਆਂ ਵੀ ਦੇ ਗਏ ਆ ਉਹਨਾਂ ਕੋਲ ਦੋਵੇਂ ਫੌਜੀ ਮੁਲਾਜ਼ਮ ਹਨ ਜੀ ਇਹਨਾਂ ਕੋਲ ਦੋ ਦੋਨਾਂ ਕੋਲ ਪਿਸਤਲ ਵੀ ਹਨ ਇਹ ਧਮਕੀਆਂ ਦੇ ਕੇ ਆਦੇ ਟਰੈਕਟਰ 743 ਸਵਰਾਜ ਤੇ ਔਰ ਸ਼ਿਫਟਕਾਰ ਤੇ ਅਣਪਛਾਤੇ ਵਿਅਕਤੀ 18 ਨਾਲ ਲੈ ਸੋ ਕੇ ਆਏ ਤੇ ਸਾਡੀ ਜ਼ਮੀਨ ਤੇ ਕਬਜ਼ਾ ਕਰਕੇ ਚਲੇ ਗਏ ਤੇ ਜਾਨ ਦੇ ਧਮਕੀਆਂ ਦੇ ਕੇ ਸਾਡੀ ਜ਼ਮੀਰ ਵਾਲਾ ਦੇਖਿਆ ਪਰਿਵਾਰ ਸੇਤ ਖਤਮ ਕਰ ਦਿੱਤਾ ਜਾਊਗਾ ਕਬਜ਼ਾ ਦਿਨੇ ਕੀਤਾ ਗਿਆ ਕਿ ਰਾਤ ਇਹ ਕਬਜ਼ਾ ਦੀ ਕੋਈ ਦਿਨੇ ਕੀਤਾ ਗਿਆ 18 ਤਰੀਕ ਨੂੰ ਕੋਈ 12:00 ਵਜੇ ਕੀਤਾ ਗਿਆ ਤੇ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਫਿਰ ਅੱਗੇ ਕੀ ਕਰੋਗੇ ਜੀ ਅਸੀਂ ਅਸੀਂ ਤੁਸੀਂ ਕਾਨੂੰਨ ਦਾ ਫਿਰ ਦਰਵਾਜ਼ਾ ਖੜਕਾਵਾਂਗੇ ਜੀ ਅਨੇ ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ ਮੇਰਾ ਨਾਮ ਨਿਸ਼ਾਨ ਸਿੰਘ ਪਿੰਡ ਖੇਲਾ ਹੈ ਕੀ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਤੁਹਾਡੀ ਜ਼ਮੀਨ ਤੇ ਕਿਸ ਨੇ ਕਬਜ਼ਾ ਕਰ ਲਿਆ ਜੀ ਸਾਡੇ ਚਾਚਾ ਜੀ ਵੱਲੋਂ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ ਜੋ ਕਿ ਛੰਡੇਰ ਮਾਹ ਪੁਰਖਾਂ ਸਾਡੀ ਮਾਲਕੀ ਹੈ ਤੇ ਮੈਂ ਇਹ ਜ਼ਮੀਨ ਮੇਰੇ ਨਿਸ਼ਾਨ ਸਿੰਘ ਦੇ ਨਾਮ ਤੇ ਅਤੇ ਤਾਜੀ ਦੇ ਲੜਕਾ ਸਰਦਾਰ ਬਲਰਾਜ ਸਿੰਘ ਦੇ ਨਾਮ ਤੇ ਹੈ ਜੀ ਕਿੰਨੀ ਜ਼ਮੀਨ ਹੈ ਟੋਟਰੇ ਇਹ ਤੇ ਸਾਰ ਸਾਡੀ 23 22 ਕਨਾਲਾਂ 16 ਮਰਲੇ ਟੋਟਲ ਜ਼ਮੀਨ ਹੈ ਇੱਕ ਕਨਾਲ ਇੱਕ ਮਰਲੇ ਤੇ ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਜੀ ਕਿਹਨਾ ਵੱਲੋਂ ਕਬਜ਼ਾ ਕੀਤਾ ਗਿਆ ਇਹ ਦਲੇਰ ਸਿੰਘ ਤੇ ਗਰਦੇਵ ਸਿੰਘ son ਆਫ ਦਲਬੀਰ ਸਿੰਘ ਵੱਲੋਂ ਕੀਤਾ ਗਿਆ ਜੀ ਕੀ ਕੀ ਕਹਿ ਕੇ ਉਹਨਾਂ ਨੇ ਕਬਜ਼ਾ ਕੀਤਾ ਹੈ ਉਹਨਾਂ ਨੇ ਇਹ ਕਹਿ ਕੇ ਕਬਜ਼ਾ ਕੀਤਾ ਕਿ ਇਹ ਸਾਡੀ ਆਪਦੀ ਮਾਲਕੀ ਪੈਲੀ ਹੈ ਤੇ ਇੱਥੇ ਅਸੀਂ ਧੱਕੇ ਨਾਲ ਕਬਜ਼ਾ ਕਰ ਲਿਆ ਹੈ ਤੇ ਅਗਰ ਜੇ ਤੁਸੀਂ ਇਸ ਜ਼ਮੀਨ ਵੱਲ ਝਾਕਿਆ ਤਾਂ ਤੁਹਾਨੂੰ ਮਾਰ ਦਿੱਤਾ ਜਾਏਗਾ ਦੱਸਿਆ ਜਾ ਰਿਹਾ ਕਿ ਜਿਹੜਾ ਨੌਜਵਾਨ ਆਰਮੀ ਚ ਉਹ ਪਿੰਡ ਨਹੀਂ ਹੁੰਦਾ ਕਿਉਂ ਨਹੀਂ ਹੁੰਦਾ ਉਹ ਸਾਰੇ ਇਹਨਾਂ ਦੀਆਂ ਦਬਾਅ ਕਰਕੇ ਕੁਝ ਸਿਆਸੀ ਦਬਾਅ ਕਰਕੇ ਕੁਝ ਧਮਕੀਆਂ ਕਰਨ ਨੂੰ ਆਰਮੀ ਵਿੱਚ ਆਉਣ ਡਿਊਟੀ ਆ ਤੇ ਇਹਨਾਂ ਦੇ ਜਨ ਧਮਕੀਆਂ ਕਰਕੇ ਉਹਨੂੰ ਜਾਨ ਮਾਲ ਦਾ ਖਤਰਾ ਹੈ ਤਾਂ ਨਹੀਂ ਆ ਰਿਹਾ ਜੇਕਰ ਤੁਹਾਡੀ ਕੋਈ ਜਾਨ ਮਾਲ ਨੂੰ ਕੋਈ ਆਂ ਜਾਂਦੀ ਹੈ ਤੇ ਕੌਣ ਜ਼ਿੰਮੇਵਾਰ ਹੋਏ ਉਸਦੇ ਜ਼ਿੰਮੇਵਾਰ ਦਲੇਰ ਸਿੰਘ ਤੇ ਗੁਰਦੇਵ ਸਿੰਘ ਹੋਣਗੇ ਕੀ ਮੰਗ ਕੀ ਕਰਦੇ ਆ ਅਸੀਂ ਐਮ ਸਾਹਿਬ ਤੋਂ ਅਸੀਂ ਸੀਐਮ ਸਾਹਿਬ ਕੋਲ ਮੰਗ ਕਰਦੇ ਆ ਕਿ ਇਹੋ ਜਿਹਾ ਤੱਕਾ ਕਿਸੇ ਹੋਰ ਨਾਲ ਨਾ ਹੋਵੇ ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ ਹਾਂਜੀ ਹਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਗੁਰਦੇਵ ਸਿੰਘ ਜੀ ਖੇਲਾ ਗੱਲ ਕਰ ਰਹੀ ਹਾਂ ਜੀ ਹਾਂਜੀ ਪੱਤਰਕਾਰ ਸਾਨੂੰ ਗੱਲ ਕਰ ਰਹਾ ਜੀ ਪਤਿਆਵਤ ਸਰਕਾਰ ਸਾਨੂੰ ਪਤਿਆ ਹਾਂ ਜੀ ਇੱਕ ਨਾ ਜੋਗਾ ਸਿੰਘ ਜੀ ਸਾਨੂੰ ਪਾਵਾ ਸਿੰਘ ਪਿੰਡ ਖੇਲੇ ਉਹਨਾਂ ਨੇ ਤੁਹਾਡੇ ਤੇ ਅਰਜ਼ਾ ਲਾਇਆ ਕਿ ਸਾਡੀ ਜਿਹੜੀ ਝੰਡੇਰਮਾ ਪੁਰਸ਼ਾਂ ਜ਼ਮੀਨ ਉੱਤੇ ਇੱਕ ਕਨਾਲ ਆ ਇੱਕ ਮੰਨੇ ਤੁਸੀਂ ਕਬਜ਼ਾ ਕੀਤਾ ਇਸ ਬੰਦ ਤੁਹਾਡਾ ਪੱਖ ਲੈਣਾ ਸੀ ਸਰ ਕਦੋਂ ਮਿਲ ਸਕਦੇ ਹੋ ਜੀ ਇਸ ਮਾਮਲੇ ਜੀ ਤੁਹਾਡਾ ਪੱਖ ਜਨੂਣਾ ਸੀ ਲੈਣਾ ਸੀ ਕਦੋਂ ਮਿਲ ਸਕਦੇ ਹੋ ਇਹਨਾਂ ਜੋ ਤੁਸੀਂ ਜੋਕਰ ਸਿੱਧਾ ਲੋ ਟਾਈਮ ਆਫ ਮੈਂ ਫਿਕਸ ਕਰਦਾ ਕੋਈ ਬਿਠਾਏ ਤੇ ਜੀ ਸਾਡੇ ਟੋਲੀ ਜਿਹੜੀ ਮਾਲਕੀਆ ਸ਼੍ਰੀ ਸਿੰਘਲੇ ਆ ਇਹਦੇ ਨਾਂ ਦੇ ਨੌਕ ਲਿਖ ਕੇ ਦੋਲਣਦੇ ਆ ਚਲੋ ਉਹਦੀ ਤਕਸੀਮ ਹੋਈ ਆ ਜੋ ਵੀ ਉਹਨਾਂ ਦਾ ਖਾਤਾ ਹੈ ਮੈਂ ਆਪਣੇ ਦੱਸਿਆ ਤੁਸੀਂ ਆਪਣਾ ਦੱਸਣਾ ਮੈਨੂੰ ਕਦੋਂ ਮਿਲ ਸਕਦੇ ਹੋ ਤੁਸੀਂ ਤੁਹਾਡੇ ਦੋਨਾਂ ਭਰਾਵਾਂ ਤੇ ਉਹਨਾਂ ਦੋਸ਼ ਲਾਏ ਆ ਵੀ ਸਾਡੋਂ ਜੜਾ ਦਾ ਖਤਰਾ ਹੈ ਸਾਨੂੰ ਇਹ ਇਹ ਸਿਕੰਦਰ ਸਾਨੂੰ ਅਜੇ ਸਾਨੂੰ ਗਾਣਾ ਕਿਹਾ ਸਾਰੇ ਜਨਾਨੀ ਮੇਰੇ ਤੋਂ ਇਹ ਇਹ ਆਉਦੇ ਆ ਇਹਨਾਂ ਆ ਵੀ ਆ ਇਹਨਾਂ ਨੇ ਕੰਮ ਕਰਕੇ ਮੇਰੇ ਜਨਾਨੀ لیکن ہندا دو جواب نہیں دے نہیں وہ تے ہے ہی میں تاں انٹر پوچھ رہا ہوں کہ اگر تیری پوچھن تے میرا ایک وی تفصیل دا بڑا کسٹاوند ہے میرا تے تفصیل دا بھی اگئی میرا کاغذ دا رول آئی ہے ہاں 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 جی اندر کے ڈیپارٹمنٹ کے کانٹیکٹ ہیں جی ہاں جی سر ਸਸਿਕਾ ਜੀ ਸਰ ਪੱਤਰਕਾਰ ਸੋਨੂ ਗੱਲ ਕਰ ਰਹੇ ਆ ਸਰ ਤੁਹਾਡਾ ਵਿੱਚ ਰੋਲ ਨਹੀਂ ਗਈ ਇਹਨਾਂ ਦੇ ਉੱਪਰ ਇਲਜ਼ਾਮ ਲਾਏ ਹੈ ਜੀ ਜੋਗਾ ਸਿੰਘ ਨੇ ਹਾਂ ਜੀ ਇਹ ਆਪਣਾ ਪੱਖ ਦੇਣ ਦੀ ਸਾਨੂੰ ਮੈਂ ਉਹ ਇਹਨਾਂ ਨੂੰ ਪੁੱਛ ਰਿਹਾ ਹਾਂ ਤੁਹਾਡਾ ਵਿੱਚ ਕੋਈ ਰੋਲ ਨਹੀਂ ਹੈ ਇਸ ਚੀਜ਼ ਚ ਇਹਨਾਂ ਦਾ ਜੀ ਇਹ ਤੁਹਾਡਾ ਵਿੱਚ ਕੋਈ ਰੋਲ ਨਹੀਂ ਹੈਗਾ ਜੀ ਤਲੇਰ ਸਿੰਘ ਤੇ ਜਾਂ ਕਰਦੇਵ ਸਿੰਘ ਜਿਹੜਾ ਸਾਨੂੰ ਇਹ ਤੇ ਇਹਦੇ ਤੇ ਦੋਸ਼ ਲਾਇਆ ਹੈ ਜੋਗਾ ਸਿੰਘ ਨੇ ਮੈਂ ਕਦੇ ਨਹੀਂ ਹੋ ਰਿਹਾ ਜੀ ਤਾਂ ਕਰਦੇਵ ਸਿੰਘ ਬੋਲ ਰਹੇ ਹੋ ਨਾ ਤਾਂ ਮੈਂ ਤੁਹਾਨੂੰ ਪੁੱਛ ਮੈਨੂੰ ਕਿੱਥੇ ਮਿਲ ਸਕਦੇ ਹੋ ਸਾਨੂੰ ਹਰੇਕ ਬਾਹਰ ਹਾਂ ਪਰ ਇੱਕ ਕੁਛੇ ਨਹੀਂ ਮੈਂ ਸਾਰੇ ਮੈਂ ਕਹਿੰਦਾ ਇਹ ਆ ਜੋ ਨਹੀਂ ਆ ਗਿਆ ਜੋ ਮੇਰੇ ਕੋਲ ਕੋਈ ਨਹੀਂ ਬਕਰੀ ਵਾਲਾ ਜੀ ਸਕਦੇ ਜਿਹੜੇ ਤੁਹਾਡੇ ਤੇ ਜੋਗਾ ਸਿੰਘ ਤੇ ਨਿਸ਼ਾਨ ਸਿੰਘ ਦੋਸ਼ ਲਾ ਰਹੇ ਆ ਵੀ ਸਾਡੀ ਜ਼ਮੀਨ ਦੇ ਕਰਮੇ ਇਹ ਇਹਦਾ ਜਿਹੜਾ ਜੀ ਲੈਣਾ ਆ ਧਾਰਿਓਸ਼ਾ ਹਾਂ ਕੱਲ੍ਹ ਵੀ ਤੁਹਾਡੇ ਬੈਠੇ ਕਿਉਂ ਨਹੀਂ ਪਹੁੰਚਾ ਜੀ ਅਸੋ ਪਿੱਲ ਕਾਨੂੰ ਇਹ ਕੱਲ੍ਹ ਜਵਾਬ ਪੁੱਛੋ ਮੈਂ ਤਾਂ ਕਹਿੰਦਾ ਜੀ ਮੈਂ ਤੁਹਾਡਾ ਨਾਲ ਗੱਲ ਕਰ ਰਿਹਾ ਮੈਂ ਤੁਹਾਡਾ ਪੱਖ ਪੋਣ ਆਇਆ ਤੁਸੀਂ ਦੱਸੋ ਤੁਹਾਡੇ ਦੇ ਜਿਹੜੇ ਦੋਸ਼ ਹਨ ਮੈਨੂੰ ਤਾਂ ਅੱਖਾਂ ਵਿੱਚ ਤੋਂ ਕੁਛ ਹੈ ਨਾ ਜੇ ਤੁਸੀਂ ਮੈਨੂੰ ਪੁੱਛੋ ਜੇ ਇਹਦੇ ਲਾਗੇ ਬਿਠਾ ਇਹਨੂੰ ਪੁੱਛੋ ਕਰਤਾਰ ਦੀਆਂ ਗੱਲਾਂ ਕਹਿਣ ਲੱਗ ਗਏ ਕੋਈ ਨਹੀਂ ਉਹਨਾਂ ਬਿਆਨ ਦਿੱਤੇ ਉਹਨਾਂ ਦੇ ਬਿਆਨ ਲੈ ਲਿਆ ਤੁਹਾਡੀ ਰਿਕਾਰਡਿੰਗ ਹੋ ਰਹੀ ਆ ਮੈਂ ਤੁਹਾਨੂੰ ਪੁੱਛ ਰਿਹਾ ਜਿਹੜੇ ਤੁਹਾਡੇ ਕੋਲ ਇਹ ਰਿਪੋਰਟ ਹੈ ਤੁਸੀਂ ਕਰ ਰਹੇ ਹੋ ਤੁਸੀਂ ਤਸਦੀਕ ਕਰੋ ਜਦੋਂ ਅਸੀਂ ਕੱਲ ਕਰਨੇ ਗਏ ਸੀ ਕਾਲੇ ਆਏ ਨਹੀਂ ਆਏ ਤੁਸੀਂ ਕਹਿੰਦੇ ਇਹਨਾਂ ਨੇ ਧੋਖੇ ਕਰੀ ਦੇ ਵਿੱਚ ਸਾਰਾ ਕੁਝ ਕੀਤਾ ਉਹ ਛੱਡ ਕੇ ਆਇਆ ਤੇ ਆ ਉਹ ਤੁਸੀਂ ਕਹਿੰਦੇ ਤੋਂ ਕਰਾਉਣਾ ਨਹੀਂ ਜੀ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਜਿਹੜੀ ਜ਼ਮੀਨ ਹੈ ਉਹ ਤੁਹਾਡੀ ਹੈ ਕਿ ਉਹਨਾਂ ਦੀ ਹੈ ਸਾਡੇ ਕੋਲ ਖਾਣੇ ਦੇ ਜੀ ਤੇ ਜਿਹੜੀ ਬੈਂਕ ਲਿਸਟ ਹੈ ਬੈਂਕ ਲਿਸਟ ਦੇ ਇਹ ਬੈਂਕ ਲਿਸਟ ਜਿਹੜੀ ਹੈ ਤੁਹਾਡੀ ਬਾਤ ਕਰਦੇ ਨੇ ਸਾਰਾ ਸਾਰਾ ਮਰਨ ਛੱਡੀ ਜੋ ਕਦੀ ਨੂੰ ਪੁੱਛੋ ਕਿ ਇਹਨੂੰ ਪੁੱਛੋ ਕਿ ਇਹਨੇ ਤੇ ਤੁਹਾਡੇ ਤੇ ਹੋ ਗਏ ਬਿਮਨਿਆ ਜੀ ਮੈਂ ਵੀ ਕੋਸ਼ਿਸ਼ ਕਰ ਮੈਂ ਤਾਂ ਸਰਵਰ ਗੱਲ ਕਰ ਰਿਹਾ ਨਾ ਇਹ 11 ਮਰਲੇ ਵੇਚੀ 2005 ਦੇ ਵਿੱਚ ਹ ਸਾਰਾ 8 ਸਾਰਾ ਮਰਲੇ 2008-5 ਦੇ ਵਿੱਚ 11 ਮਰਲੇ ਵਿੱਚ ਹੈ ਤੇ ਤੁਸੀਂ ਵੀ ਉਹ ਦੁਬਾਰਾ ਦੇ ਨਾ ਵਾਰਾ ਕਰਾ ਦੇ ਨਾ ਕਿੱਥੇ ਕਰ ਰਹੇ ਹੋ ہم نے اپنا پاکت دیز آگ دیوں اپنا داس آگ دیوں بھی میرا کو آگ مجھے دکھنے رہے ہیں میں نے اپنے دیز پڑک دیری ہے میں دیز پڑک دیری ہے چلو میں تاہی چاہم تاکہ ویڈ کرمہ نہیں دے تاہی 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 رکھونا ہم چاہل دے چل ہوگی وہ ہی چلا دے سر ہوگا جو کہتے ہیں چار سو ہی کی تھی آگے یہ آگی فائنس آپ کو آ رہے گی وہ کلیر سان کی کل کر رہے ہیں کھیلا پانسا جی آگی آگی ਅੱਛਾ ਜੀ ਤੁਹਾਡਾ ਨੰਬਰ ਆਇਆ ਇਹ ਆਪਣੇ ਫੋਨ ਆਇਆ ਜੀ ਮੈਂ ਕੀਤਾ ਸੀ ਤੁਹਾਡਾ ਇਹ ਇੱਕ ਪੱਤਰ ਲੈਣਾ ਸੀਗਾ ਇੱਕ ਤੁਹਾਡੇ ਤੇ ਨਾ ਦੋਸ਼ ਲਾ ਰਹੇ ਆ ਜੋਗਾ ਸਿੰਘ ਤੇ ਨਿਸ਼ਾਨ ਸਿੰਘ ਵਾਸੀ ਖੇਲਾ ਅੱਛਾ ਜੀ ਇਹਨਾਂ ਨੇ ਕਿਹਾ ਹੈ ਕਿ ਸਾਡੀ ਜਿਹੜੀ ਦੋ ਦੋ ਜ਼ਮੀਨ ਆ ਪਾਈ ਕਰਾਨਾ ਸੋਨਾ ਮਰਲੇ ਝੰਡੇਰਵਾ ਪੁਰਖਾਂ ਤੇ ਉਹਦੇ ਵਿੱਚੋਂ ਇੱਕ ਕਰਾਨਾ ਇੱਕ ਮਰਲੇ ਤੇ ਤੁਸੀਂ ਕਬਜ਼ਾ ਕਰ ਲਿਆ ਦੋਨਾਂ ਭਰਾਵਾਂ ਨੇ ਇਸ ਮਾਮਲੇ ਕਰਕੇ ਤੁਹਾਡਾ ਪੱਤਰ ਲੈਣਾ ਸੀਗਾ ਜੀ ਠੀਕ ਹੈ ਤੁਹਾਡੀ ਜਰੂਰ ਹੈ ਰਣਕਾਂ ਜੀ ਬੀਰੂ ਜੀ ਪਰ ਕਿ ਜਸਤ ਦਾ ਜਿਹੜਾ ਨੂਟੀ ਪਰ ਕਿ ਤੋਂ ਮੈਂ ਨਾ ਮਰਕੇ ਸੋ ਲਵਾਇਆ ਹੋ ਨਾ ਮੈਂ ਨਾ ਮੈਂ ਕਿ ਇੱਕ ਗੱਲ ਆਪਣੇ ਫੋਨਾਂ ਤੇ ਤੇ ਆਪਾਂ ਐਕਟ ਕਰਦੇ ਹਾਂ ਪਰ ਜਿਹੜਾ ਆਪਾਂ ਬਕਰੋਗੇ ਨਹੀਂ ਨਾ ਮੇਰੇ ਕੋਲ ਨਹੀਂ ਆਇਆ ਇਹਨਾਂ ਕਾਤੇ ਦਾ ਜਿਹੜਾ ਕੱਜਾ ਟੀਵੀ ਚੈਨਲ ਵਾਲੇ ਹੈ ਨਾ ਜੀ ਉਹ ਵੀ ਆਏ ਭਾਈ ਸਰਪੰਦਰ ਸਿੰਘ ਜੀ ਹੈ ਸਰਪੰਦਰ ਸਿੰਘ ਵਿਚ ਪਰ ਸਰਕਾਰ ਸਰੰਪਾਂਤੋਂ ਇਲਾਕੋ ਪਤਰਕਾਰੋ موسیقی ਮਾ ਕਾ ਤੇ ਜਿਆ ਜੋ ਪਰ ਕਾਲਾ ਆ ਉਹ ਮੈਂ ਬੁਢੀ ਬਣਾ ਲਈਆ ਉਹਨਾਂ ਦੇ ਚੈਨ ਉਹ ਚੱਲਣੇ ਨੇ ਜੀ ਟੀਵੀ ਦੇ ਮੇਰੇ ਸਾਥ ਦਾ ਸਾਥ ਜਿਹੜਾ ਹੈਗਾ ਨਾ ਟੀਵੀ ਮੈਂ ਕਿਹਾ ਜੀ ਕਹਿੰਦਾ ਅਖਬਾਰੀ ਪੱਤਰਕਾਰ ਨੂੰ ਤੁਸੀਂ ਜਾਣਦੇ ਹੋ ਨਾ ਮੈਂ ਜਾਣਦਾ ਜੀ ਤੁਸੀਂ ਕੱਲ ਦਾ ਟੈਮਰਾ ਹਾਂ ਹਾਂ ਉਹਨੂੰ ਪੁੱਛ ਲਿਓ ਕਿ ਇਹ ਬੰਦਾ ਕਿਹਿੰਗੋ ਪੁੱਛਿਆ ਜਿਹੜਾ ਆਪਣਾ ਇਨਫਰਮ ਸਰਵਿਸ ਨਾਲ ਸਰਵਿਸ ਨਾਲ ਵੀ ਜਿਹੜੇ ਪ੍ਰਧਾਨ ਮੈਂ ਕਿਹਾ ਮੈਂ ਜਿਹੜਾ ਜਿਹੜਾ ਐਗਜ਼ੀਕਿਊਟਿਵ ਕਾਇਰ ਹੈ ਉਹਨੂੰ ਪ੍ਰਧਾਨ ਆ ਸਾਨੂੰ ਮੈਨੂੰ ਨਾ ਜਿਹੜਾ ਕਰਮਚਾਰੀ ਦਾ ਅਮਰ ਗਵੀ ਮੇਰੇ ਕੋਲ ਚਾ ਉਹ ਮੇਰੇ ਕੋਲ ਨਹੀਂ ਤੇ ਮੈਂ ਕਿਹਾ ਕਿ ਜਨਰਲ ਆਵੇ ਚਲਾਤੀ ਹੋਈ ਹੈ ਇਹਦੇ ਉਹ ਫਿਰ ਵਾਰ-ਵਾਰ ਆਪਣੀ ਨਹੀਂ ਤੱਕੀ ਮੁੜ ਜਾਦ ਰਹੀ ਚਲਾਤਾ ਤੇ ਆ ਜੋ ਦੱਸਦਾ ਨੂੰ ਮੈਂ ਪਾਈ ਫਿਰ ਤੇ ਕਰੂ ਦਊਗਾ ਜੋ ਇਹ ਉਹ ਕਹਿੰਦਾ ਹੈ ਹਾਂ ਅਸੀਂ ਤੁਹਾਨੂੰ ਦੇਈਂਗਾ ਨਾ ਕਬ ਚੱਕੀ ਹਵਾ ਨਾ ਲੇਵੋ ਤਾਂ ਕਿੰਨੇ ਵਜੇ ਤੁਹਾਡੇ ਕੋਲ ਪਹੁੰਚੇ ਹਾਂ ਜੇ ਲੋਰ ਮਰਜੀ ਪਹੁੰਚੇ ਜਿਹੜਾ ਜੋਗਾ ਸਿੰਘ ਕਹਿੰਦੇ ਉਹਨੂੰ ਹੀ ਨਾਲ ਉਹਦੇ ਤੇ ਰੁਪਈਆ ਲਿਆਓ ਨਾ ਬਿਆਨ ਕੀ ਆ ਜਿਹੜੇ ਉਹਨੇ ਇਹ ਕੰਨ ਕੰਨ ਕਰਨ ਲਈ ਉਹ ਸਾਡੇ ਕਾਇਦੇ ਰਹੇ ਜਿਹੜੇ ਆਪਣੇ ਨਾਮ ਕਰਾ ਗਿਆ ਨਾ ਉਹਨੇ ਜੰਨੇ ਆ ਤੇ ਉਹਨੇ ਉਹ ਵੀ ਲੋ ਦੱਸੇ ਵੀ ਕਿਸ਼ਤਰਾ ਕਰਾਏ ਆ ਜਿਹੜੇ ਰੀਲੋ ਨਾ ਕਰਾ ਗਿਆ ਤੇ ਉਲਟਾ ਕਰਜ਼ਾ ਵੀ ਚੁੱਕ ਗਿਆ 4-5 ਲੱਖ ਰੁਪਏ ਦਾ ਮੈਂ ਕਹਿੰਦਾ ਉਹ ਪਹਿਲਾਂ ਦੱਸੇ ਵੀ ਉਹ ਬਨਾਲਦਵੀ ਕੰਪਲਟ ਗਿਆ ਉਹ ਸਾਰਾ ਜੋ ਹੈਗਾ ਭਾਈ ਪਹਾਰ ਆਈ ਗਾ ਨਾ ਕੋ ਆਪਾਂ ਨਾਲ ਹੀ ਕੱਟ ਕਰ ਗੱਲ ਕੀਤੀ ਹੋ ਗਈ ਆ ਵੀਰ ਜੀ ਤੁਸੀਂ ਬੱਲੇ ਵੀਰ ਜੀ ਮੈਂ ਅੱਜ ਕੱਲ੍ਹ ਹਰ ਤੋਂ ਬੰਦਾ ਆਪ ਸੱਚਾ ਬੰਦਾ ਵਾ ਕਿ ਮੈਂ ਸੱਚਾ ਦੱਜਾ ਠੋਕ ਆ ਜਿਹੜਾ ਬੰਦਾ ਜੰਤ ਨੂੰ ਇਹ ਦਿਨ ਅਸ਼ਿਆਕ ਗਿਆ ਦੇ ਦਰਜ ਕਰ ਗਿਆ ਵਾ ਮੈਨੂੰ ਉਹ ਕਾਲ ਦੇ ਕਵਚਾਰਨ ਦਊ ਮੈਨੂੰ ਇਹ ਦੱਸੋ ਮੈਂ ਕਹਿ ਰਿਹਾ ਕਰਕੇ ਤੁਹਾਨੂੰ ਫੋਨ ਲਾਇਆ ਤੁਹਾਡਾ ਪੱਤ ਲੈਣ ਜਾ ਕੇ ਕਿ ਪੱਤਰਕਾਰਾਂ ਨੇ ਕਿਸੇ ਦੀ ਧਿਰ ਨਹੀਂ ਬਣਨਾ ਹੁੰਦਾ ਜੀ ਮੈਂ ਇਹ ਨਾਲ ਠੀਕ ਹੈ ਤੁਹਾਨੂੰ ਪਤਾ ਜੋ ਨਹੀਂ ਹੈ ਹਰਬਾਨਾ ਪਰ ਜਿਹੜਾ ਹੋਵੇ ਤਾਂ ਕੋਈਆਂ ਪਿਆਲੀਆਂ ਹੋ ਵੀ ਹੋਣਗੇ ਮੈਂ ਕਿਹਾ ਜੂਗਾ ਸਿੰਘ ਦੀ ਜ਼ਮੀਨ ਤੇ ਕਬਜਾ ਕਿਤਾ ਵਾ ਉਹ ਉਹ ਦੱਸੀ ਦੱਸਣਾ ਜਿਹੜੇ ਟਾਈਮ ਤੇ ਕਿਸੇ ਉੱਥੇ ਆ ਕਿਸੂ ਉਹ ਚੀਜ਼ ਦਾ ਜਵਾਬ ਦੇਵੇ ਉਹਦੇ ਸਾਡੇ ਕੋਲ ਕਾਰ ਹੈ ਗਾਈ ਬਾਹਰ ਕਾੜ ਤੈਨੂੰ ਮਰਾਵਾਂਗੇ ਜੀ ਦਿਖਾਓ ਮੋੜ ਕੇ ਉਹ ਕਾਗਜ਼ ਉਹ ਮੈਂ ਪੜਾ ਦਿਦਾ ਹਾਂ ਆ ਆ ਜਦੋਂ اپنا جہر پرچار کر کے جھوٹا سابت کرنا چاہیے لڈو ہاں باقی میں ਬੈਠੇ ਪਈਓਰਾ ਤੁਸੀਂ ਮੈਨੂੰ ਪੱਖ ਦੱਸੋਗੇ ਵੀ ਅਸਲੀ ਕੀ ਦੱਸਿਆ ਫੇਰ ਇਹਨਾਂ ਨੇ ਕੀ ਕਿਹਾ ਕਿ ਜਿਹੜੇ ਗਏ ਤੁਸੀਂ ਪੱਖ ਜਾਦਾ ਹੈ ਤੇ ਫਿਰ ਉਹ ਥਾਣੇ ਗੋਇੰਦਵਾਲ ਸਾਹਿਬ ਤੋਂ ਉੱਥੇੋਂ ਉੱਥੋਂ ਲੈ ਲੋ ਥਾਣੇ ਨਾਲ ਕੋਈ ਅਹਿਆ ਪਿਆਰ ਜੋ ਰਿਕਾਰਡ ਉਹਨਾਂ ਦੇ ਕੋਲ ਪਿਆ ਵਾ ਅਸੀਂ ਥਾਣੇ ਨਹੀਂ ਜਾਣਾ ਜੀ ਤੁਹਾਡੇ ਤੇ ਦੋਸ਼ ਲੱਗੇ ਤੁਹਾਡੇ ਕੋਲ ਪਹੁੰਚਾਂਗੇ ਗੱਲ ਵੀਰੇ ਤੇ ਦੋਸ਼ ਤੁਹਾਡੇ ਤੇ ਲਾ ਦੇ ਲਾ ਕੇ ਤੁਸੀਂ ਕਹਿੰਦੇ ਆਪਣੀ ਪੈਰੀਂ ਵਾ ਆਵਾ ਇਹ ਸਰਕਾਰ ਮੈਂ ਦੱਸੋ ਨੂੰ ਨੂੰ ਦੱਸੋ ਕਿ ਕਿਹੜੀ ਪੈਰੀ ਜਵਾਟਵਰੀ ਪਾਈ ਮੇਰੀ ਜੋ ਪੈਰੀ ਮੇਰੇ ਭਾਈ ਬਾਂਗ ਦਾ ਮੈਨੂੰ ਪਤਾ ਵੀ ਨਹੀਂ ਪੈਰੀ ਕਿਹ ਕਿਧਰੋਂ ਕਿਹਨੀ ਕਿਹਜੋ ਮੈਂ ਉਹ ਹੌਣ ਤਾਂ ਮੈਂ ਦੇ ਅੰਦਰ ਮੈਂ ਨਾ ਬੱਚੇ ਮੇਰੇ ਬਾਹਰ ਆ ਮੈਂ ਕਿਹਦਾ ਬਾਹਰ ਲੱਗ ਰਿਹਾ ਵੀ ਮੇਰੀ ਪੈਰੀ ਰਹਿਣ ਦੇ ਆਏ ਜਿਹੜੀ ਹੈ ਜੀ ਨਾ ਮੇਰੀ ਪੈਰੀ ਹੈ ਜਿਹੜੀ ਹੈ ਜੀ ਦੋ ਕਿਲੇ ਉਹੀ ਰਹਿਣ ਦੇ ਆ ਤੁਹਾਡੀ ਜਿਹੜੀ ਨਾਂ ਕਰ ਬੜਾ ਬਾਹਰ ਇਹਨੂੰ ਦੋ ਪੜਵਾਈ ਹੈ ਇਹ ਤੁਹਾਡੇ ਤੋਂ ਮੇਰੇ 'ਤੇ ਬਰਖਲਾਫ ਲਾ ਰਿਹਾ ਨਾ ਮੇਰੀ ਪੈਲੀ ਉੱਡ ਰਹੀ ਜਿਹੜੀ ਖੇਤੀ ਮੇਰੀ ਪੈ ਰਹੀ ਆ ਜਮਾਂ ਬੰਦੀ ਮੈਂ ਤੁਹਾਨੂੰ ਦੇ ਦਿੰਦਾ ਵਾਂ। ਉਹਦੀ ਇਹਨੂੰ ਕੋ ਮਿਲਦੀ ਕਰਦੇ ਦੋ ਕਿੱਲੇ ਮੇਰੇ ਇਕਾਈ ਬਣਦੀ ਆ ਉਹਦੇ ਵਿੱਚ ਜਮਾਂ ਬੰਦੀ ਦੇ ਵਿੱਚ ਤੇ ਆ ਤਾਂ ਬੜਾ ਮਰਲਾ ਇੱਕ ਤੋਂ ਮਰਲਾ ਵੀ ਵਾਟ ਹੋਏ ਨਾ ਉਸੇ ਵੇਲੇ ਵਾਟ ਪਾ ਕੇ ਵੀ ਇਹਦੀ ਆਵਾਜ਼ ਹੋਈ। ਮੈਂ ਤੁਹਾਨੂੰ ਕਹਿੰਦਾ ਇਹ ਕੋ ਪੱਖ ਵੱਡਾ ਸੀ ਹੁੰਦਾ। ਜਿਹੜੀ ਉਹ ਕਿੱਲੇ ਸਾਰੀ ਸਾਡੀ ਜਿੰਨਾ ਭਰਾਵਾਂ ਦੀ 47 ਕਿਨਾਲਾ ਤੇ 14 ਕਿੱਲੇ 14 ਮਰਲੇ ਪੈ ਲਈ ਆ। پہنچا